ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to A J Vlogs. I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਸਵੇਰੇ ਸਵੇਰੇ ਵਲੌਗ ਸ਼ੂਟ ਕਰਨ ਆਏ ਆ। ਦੇਖੋ, ਰੈਸਟੋਰੈਂਟ ਹੋਟਲਸ ਤਾਂ ਮੈਂ ਬਹੁਤ ਕੀਤੇ, ਤੁਸੀਂ ਮੇਰੇ ਦੇਖਿਆ ਵੀ ਵੱਡੇ ਵੱਡੇ ਰਿਜ਼ੋਰਟਸ ਵੀ ਮੈਂ ਸ਼ੂਟ ਕੀਤੇ ਹੋਏ ਆ। ਤੇ ਤੁਹਾਡਾ ਸਾਰਿਆਂ ਦਾ ਪਿਆਰ ਆ, ਤੁਸੀਂ ਮੇਰਾ ਚੈਨਲ ਫੋਲੋ ਕਰਦੇ ਪਏ ਹੋ, ਇਸੇ ਕਰਕੇ ਆਪਾਂ ਵੱਡੇ ਵੱਡੇ ਰਿਜ਼ੋਰਟਸ ਸ਼ੂਟ ਕਰਦੇ ਪਏ ਆ ਤੇ ਆਪਣੇ ਸਬਸਕ੍ਰਾਈਬਰਸ ਗੇਨ ਹੋ ਰਹੇ ਆ। ਜਿੰਨੀ ਜਿਵੇਂ ਲੋਕ ਜਿਹੜੇ ਵੀਡੀਓਜ਼ ਪਸੰਦ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ thank you. ਤੇ ਜਿਨ੍ਹਾਂ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਨੇ ਨਹੀਂ ਕੀਤਾ, ਉਹ ਵੀ ਪਲੀਜ਼ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰਨ ਮੇਰਾ ਚੈਨਲ, ਤੇ ਕਿ ਆਪਣੀ YouTube channel family ਹੋਰ ਜ਼ਿਆਦਾ ਵਧੇ। ਤੇ ਰੈਸਟੋਰੈਂਟਸ ਆਪਾਂ ਬਹੁਤ ਸ਼ੂਟ ਕੀਤੇ, ਅੱਜ ਆਪਾਂ ਇੱਕ ਹਾਈਵੇ ਦਾ ਢਾਬਾ ਸ਼ੂਟ ਕਰਨ ਆਏ ਆ, ਗਰੇਵਾਲ ਸ਼ੁੱਧ ਵੈਸ਼ਨੋ ਢਾਬਾ ਐਂਡ ਸਵੀਟਸ। ਤੇ ਇਹ ਹਾਈਵੇ ਤੇ ਢਾਬਾ ਵਾ, ਇਹਦਾ ਨਾਮ ਬਹੁਤ ਚੱਲਦਾ ਵਾ, ਕਿਉਂਕਿ ਇੱਕ ਵਾਰੀ ਮੈਂ ਪਹਿਲਾਂ ਵੀ ਆਇਆ ਸੀ ਤੇ ਸ਼ੂਟ ਕਰਨ ਵੀਡੀਓ, ਤੇ ਉਦੋਂ ਹਜੇ ਮੈਂ ਵਲੌਗਸ ਬਣਾਉਣੇ ਸ਼ੁਰੂ ਨਹੀਂ ਕੀਤੇ ਸੀਗੇ। ਤੇ ਅੱਜ ਮੈਂ ਸਪੈਸ਼ਲੀ ਇੱਥੇ ਢਾਬੇ ਦੀ ਵੀਡੀਓ ਸ਼ੂਟ ਕਰਨਾ, ਕਿਉਂਕਿ ਪਿਛਲੀ ਵਾਰੀ ਜਦੋਂ ਅਸੀਂ ਆਏ ਸੀਗੇ, ਅਸੀਂ ਇੱਥੇ ਡਿਨਰ ਖਾਧਾ ਸੀਗਾ ਤੇ ਖਾਣਾ ਇੱਕਦਮ ਜਿਵੇਂ ਘਰ ਦਾ ਖਾਣਾ ਹੁੰਦਾ ਨਾ, ਪਿਓਰ ਸਾਫ ਸੁਥਰਾ, ਕੁਆਲਿਟੀ ਆਫ ਫੂਡ ਇੱਕ ਤਰ੍ਹਾਂ ਨਾਲ ਬਿਲਕੁਲ ਐਕਸੀਲੈਂਟ ਸੀਗੀ, ਜਿਵੇਂ ਕਹਿ ਸਕਦੇ ਨਾ ਆਪਾਂ ਨੈਕਸਟ ਲੈਵਲ। ਤੇ ਤੁਸੀਂ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਬਾਕੀ ਆਪਾਂ ਅੰਦਰ ਚੱਲਦੇ, ਇਹਨਾਂ ਦਾ ਮੈਨਿਊ ਕਾਰਡ ਵੀ ਦੇਖਾਂਗੇ। ਇਹ ਮੁੱਲਾਪੁਰ ਫਿਰੋਜ਼ਪੁਰ ਰੋਡ ਤੇ ਪੈਂਦਾ ਵਾ, ਮੁੱਲਾਪੁਰ ਰੋਡ ਵੀ, ਫਿਰੋਜ਼ਪੁਰ ਰੋਡ ਵੀ। ਬਾਕੀ ਮੈਂ ਗੂਗਲ ਤੇ ਲੋਕੇਸ਼ਨ ਇਹਦੀ ਸ਼ੇਅਰ ਕਰ ਦੂੰਗਾ ਜੀ। ਬਾਕੀ ਆਪਾਂ ਚੱਲਦੇ ਹਾਂ ਜੀ ਅੰਦਰ ਤੇ ਓਨਰਸ ਨਾਲ ਵੀ ਗੱਲਬਾਤ ਕਰਾਂਗੇ, ਜੋ ਵੀ ਮੈਨੇਜਰਸ ਹੋਣਗੇ ਡਿਊਟੀ, ਜਿਨ੍ਹਾਂ ਕੋਲ ਅਥਾਰਟੀ ਹੋਊਗੀ ਇੰਟਰਵਿਊ ਕਰਨ ਦੀ। ਅਗਰ ਉਹ ਇੰਟਰਵਿਊ ਕਰਨ ਨੂੰ ਮੰਨਣਗੇ ਤਾਂ ਆਪਾਂ ਇੰਟਰਵਿਊ ਵੀ ਲਵਾਂਗੇ ਤੇ ਹੌਟ ਸੈਲਿੰਗ ਆਈਟਮਸ ਵੀ ਪੁੱਛਾਂਗੇ ਇਹਨਾਂ ਤੋਂ ਕਿਹੜੀ ਕਿਹੜੀਆਂ ਨੇ। ਤੇ ਬਾਕੀ ਪਲੀਜ਼ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਆਉਣ ਵਾਲੇ ਟਾਈਮ 'ਚ ਔਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਆਪਾਂ ਚੱਲਦੇ ਹਾਂ ਹੁਣ ਜੀ ਰੈਸਟੋਰੈਂਟ ਦੇ ਅੰਦਰ। ਲਓ ਜੀ, ਪਹਿਲਾਂ ਤਾਂ ਰੈਸਟੋਰੈਂਟ ਦੀ ਐਂਟਰੈਂਸ ਆਈ ਇਹ, ਤੇ ਦੇਖ ਸਕਦੇ ਹੋ ਤੁਸੀਂ ਇੱਧਰ ਸਾਰਾ ਇਹਨਾਂ ਦਾ ਕਿਚਨ ਏਰੀਆ ਵਾ, ਜਿੱਥੇ ਸਾਰੇ ਫੂਡ ਆਈਟਮਸ ਵਗੈਰਾ ਰੈਡੀ ਹੁੰਦੀਆਂ ਨੇ। ਤੇ ਇੱਧਰ ਜੋ ਵੀ ਇਹਨਾਂ ਦਾ ਆਈਸਕ੍ਰੀਮਸ ਵਗੈਰਾ ਪਈਆਂ ਨੇ ਤੇ ਜਿਹੜੇ ਸਵੀਟਸ ਪਏ ਆ ਉਹ ਨੇ ਜੀ। ਸਵੀਟ ਸ਼ਾਪ ਵੀ ਆ ਵਿੱਚ ਤੇ ਢਾਬਾ ਵੀ ਆ। ਬ੍ਰੇਕਫਾਸਟ, ਲੰਚ, ਡਿਨਰ ਤੇ ਚੌਵੀ ਬਾਈ ਸੱਤ ਓਪਨ ਰਹਿੰਦਾ ਵਾ। ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਪਿੱਛੇ ਫੈਮਿਲੀ ਹਾਲ ਆ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਦੋ ਫੈਮਿਲੀ ਹਾਲ ਨੇ ਤੇ ਇੱਕ ਛੋਟਾ ਵਾ, ਇੱਕ ਵੱਡਾ ਵਾ। ਬਾਕੀ ਪਿੱਛੇ ਇੱਕ ਓਪਨ ਏਰੀਆ ਵੀ ਹੈਗਾ, ਜਿਵੇਂ ਕਹਿੰਦੇ ਹੁੰਦੇ ਆ ਵੀ ਖੇਤਾਂ ਦੇ ਵਿੱਚ ਬਣਿਆ ਹੋਇਆ, ਗ੍ਰੀਨਰੀ ਦੇ ਵਿੱਚ। ਬਾਕੀ ਤੁਹਾਨੂੰ ਉਹ ਵੀ ਦਿਖਾਉਣਾ ਮੈਂ ਚੱਲ ਕੇ। ਲਓ ਜੀ, ਇਹ ਇੱਕ ਹੈਗਾ ਛੋਟਾ ਫੈਮਿਲੀ ਹਾਲ ਹੈ ਜੀ ਇਹ ਬੈਠਣ ਵਾਸਤੇ। ਮਾਰਨਿੰਗ ਦਾ ਟਾਈਮ ਆ, ਜੇ ਕਲੀਨਿੰਗ ਵਗੈਰਾ ਚੱਲਦੀ ਪਈ ਆ। ਤੇ ਫਿਰ ਵੀ ਆਪਾਂ ਅਸੀਂ ਕਿਤੇ ਅੱਗੇ ਜਾ ਰਹੇ ਸੀਗੇ, ਇਸੇ ਕਰਕੇ ਮੈਨੂੰ ਰਸਤੇ 'ਤੇ ਧਿਆਨ ਆਇਆ ਤੇ ਇਸੇ ਕਰਕੇ ਆਪਾਂ ਸ਼ੂਟ ਕਰਨ ਆਏ ਆ ਅੱਜ। ਤੇ ਬਾਕੀ ਜਿਹੜਾ ਇੱਕ ਸੈਪਰੇਟ ਫੈਮਿਲੀ ਹਾਲ ਆ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਕਿੱਦਾਂ ਦਾ ਵਾ। ਲਓ ਜੀ, ਇਹ ਇੱਕ ਸੈਪਰੇਟ ਫੈਮਿਲੀ ਹਾਲ ਆ, ਜਿਵੇਂ ਪਾਰਟੀਸ਼ਨ ਕੀਤੀ ਹੋਈ ਆ, ਥੋੜ੍ਹਾ ਜਿਹਾ ਓਪਨ, ਇੱਥੇ ਡੋਰਸ ਵਗੈਰਾ ਲੱਗੇ ਹੋਏ। ਅਗਰ ਤੁਸੀਂ ਕੋਈ ਫੈਮਿਲੀ ਗੈਦਰਿੰਗ ਕਰਨੀ ਹੈ ਜਾਂ ਕੋਈ ਤੁਹਾਡੀ ਪਾਰਟੀ ਆ ਤੇ ਤੁਸੀਂ ਉਹਦੇ ਵਾਸਤੇ ਇੱਧਰ ਆ ਸਕਦੇ ਹੋ। ਇੱਕ ਤਰ੍ਹਾਂ ਨਾਲ ਜਿਵੇਂ ਸੈਪ ਸੈਪਰੇਟ ਸਪੇਸ ਦਿੱਤੀ ਹੁੰਦੀ, ਜਿਵੇਂ ਵੱਡੇ ਵੱਡੇ ਰੈਸਟੋਰੈਂਟ 'ਚ ਪ੍ਰਾਈਵੇਟ ਡਾਈਨਿੰਗ ਹੁੰਦੀ ਆ ਨਾ, ਇਹ ਹਾਈਵੇ 'ਤੇ ਢਾਬੇ ਦੀ ਪ੍ਰਾਈਵੇਟ ਡਾਈਨਿੰਗ ਆ। ਤੁਹਾਨੂੰ ਇੱਕ ਵਾਰੀ ਤਿੰਨ ਸੌ ਸੱਠ ਡਿਗਰੀ ਤੋਂ ਦਿਖਾ ਦਿੰਦਾ ਪ੍ਰੋਪਰ। ਬਾਕੀ ਆਪਾਂ ਇਹਨਾਂ ਦਾ ਮੈਨਿਊ ਕਾਰਡ ਵੀ ਦੇਖਾਂਗੇ, ਕਿਹੜੀ ਕਿਹੜੀ ਫੂਡ ਆਈਟਮਸ ਇੱਥੇ ਅਵੇਲੇਬਲ ਆ। ਢਾਬਾ ਵੀ ਹੈ ਤੇ ਸਵੀਟ ਸ਼ਾਪ ਵੀ ਹੈ ਇਹਨਾਂ ਦੀ, ਤੇ ਹੋਰ ਵੀ ਕਾਫੀ ਆਈਟਮਸ ਇੱਥੇ ਅਵੇਲੇਬਲ ਆ।
ਜਿਵੇਂ ਕਰਿਆਨੇ ਦੀ ਆਈਟਮਸ ਹੁੰਦੀਆਂ, ਬਿਸਕਿਟ ਵਗੈਰਾ ਹੋ ਗਏ, ਚਿਪਸ ਵਗੈਰਾ ਹੋ ਗਏ। ਤੇ ਹਾਈਵੇ ਤੇ ਬਣਿਆ ਹੋਇਆ ਇਹ, ਮੁੱਲਾਂਪੁਰ ਰੋਡ, ਫਿਰੋਜ਼ਪੁਰ ਰੋਡ, ਲੁਧਿਆਣਾ। ਤੇ ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ, ਤੁਸੀਂ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਕੁਆਲਿਟੀ ਆਫ ਫੂਡ ਪਿਛਲੀ ਵਾਰੀ ਤਾਂ ਮੈਨੂੰ ਬਹੁਤ ਹੀ ਵਧੀਆ ਲੱਗੀ ਸੀਗੀ। ਤੇ ਜੋ ਢਾਬੇ ਦੀ ਸਪੈਸ਼ਲਿਟੀ ਗਰੇਵਾਲ ਸਪੈਸ਼ਲ ਦਾ ਜਿਹੜਾ ਕੜਾਈ ਪਨੀਰ ਆ, ਉਹ ਮੈਂ ਔਡਰ ਕੀਤਾ ਸੀਗਾ। ਕੜਾਈ ਪਨੀਰ ਸੀ ਸ਼ਾਇਦ, ਸ਼ਾਹੀ ਪਨੀਰ ਸੀਗਾ, ਮੈਨੂੰ ਧਿਆਨ ਨਹੀਂ ਕਿਉਂਕਿ ਥੋੜ੍ਹਾ ਜਿਹਾ ਟਾਈਮ ਹੋ ਗਿਆ। ਤੇ ਬਾਕੀ ਅੱਜ ਵੀ ਆਪਾਂ ਮੈਨਿਊ ਕਾਰਡ ਇਹਨਾਂ ਦਾ ਜ਼ਰੂਰ ਦੇਖਾਂਗੇ, ਕਿਹੜੀ ਕਿਹੜੀ ਫੂਡ ਆਈਟਮਸ ਇੱਥੇ ਅਵੇਲੇਬਲ ਆ ਉਹ ਵੀ ਦੇਖਾਂਗੇ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਅੱਗੇ। ਤੁਹਾਨੂੰ ਮੈਂ ਬੈਕ ਏਰੀਆ ਦਿਖਾਣਾ ਜਿਹੜਾ ਓਪਨ 'ਚ ਬਣਿਆ ਹੋਇਆ। ਲਓ ਜੀ, ਇਹ ਸਾਰਾ ਗਰੇਵਾਲ ਢਾਬੇ ਦਾ ਓਪਨ ਏਰੀਆ ਆ ਗਿਆ। ਪਿੱਛੇ ਪਿੱਛੇ ਵੀ ਟੇਬਲਸ ਲਗਾਏ ਗਏ ਆ। ਅਗਰ ਤੁਸੀਂ ਇੱਥੇ ਬੈਠਣਾ ਤਾਂ ਤੁਸੀਂ ਓਪਨ 'ਚ ਵੀ ਬੈਠ ਸਕਦੇ ਹੋ। ਦੇਖ ਸਕਦੇ ਇੱਥੇ ਬਹੁਤ ਹੀ ਵਧੀਆ ਗਰੀਨਰੀ ਕੀਤੀ ਹੋਈ ਆ। ਤੇ ਬਾਕੀ ਇੱਧਰ ਇਹਨਾਂ ਦਾ ਕਿਚਨ ਏਰੀਆ ਵਾ ਜੀ, ਇੱਧਰਲੀ ਸਾਈਡ ਸਾਰੀ ਰੈਸਟੋਰੈਂਟ ਦੀ ਸਿਟਿੰਗ ਬਣਾਈ ਹੋਈ ਆ ਢਾਬੇ ਦੀ। ਸੌਰੀ, ਰੈਸਟੋਰੈਂਟ ਹੀ ਮੇਰੇ ਮੂੰਹ 'ਚ ਆਈ ਜਾਂਦਾ, ਢਾਬਾ। ਤੇ ਪਿੱਛੇ ਵੀ ਓਪਨ 'ਚ ਟੇਬਲ ਲੱਗੇ ਹੋਏ, ਆਲੇ ਦੁਆਲੇ ਸਾਰਾ ਆ ਐਗਰੀਕਲਚਰ ਲੈਂਡ ਆ, ਖੇਤ ਨੇ। ਤੇ ਸਾਰਾ ਸਿਟਿੰਗ ਵਾਸਤੇ ਇੱਥੇ ਵੀ ਚੇਅਰਸ ਟੇਬਲਸ ਲੱਗੀਆਂ ਹੋਈਆਂ। ਤੇ ਬਾਕੀ ਇੱਕ ਚੀਜ਼ ਮੈਨੂੰ ਆਹ ਬਹੁਤ ਵਧੀਆ ਲੱਗੀ, ਤੇ ਗਰੀਨਰੀ ਤਾਂ ਇਹਨਾਂ ਦੇ ਬਹੁਤ ਵਧੀਆ ਵਾ। ਇੱਕ ਆਹ ਦੇਖੋ ਤੁਸੀਂ, ਪੰਛੀਆਂ ਵਾਸਤੇ ਨਾ ਛੋਟੇ ਛੋਟੇ ਘਰ ਬਣਾਏ ਗਏ ਆ ਇੱਥੇ, ਇਹ ਦੇਖ ਸਕਦੇ ਹੋ। ਇਹ ਚੀਜ਼ ਹਰ ਜਗ੍ਹਾ ਮੈਂ ਜਾ ਕੇ ਕਿਤੇ ਨਾ ਕਿਤੇ ਜਦੋਂ ਮੈਨੂੰ ਕਿਤੇ ਦਿਖਦੀ ਆ ਨਾ, ਇਹ ਜ਼ਰੂਰ ਮੈਂ ਔਨ ਕੈਮਰਾ ਲੈਂਦਾ ਹੁੰਦਾ ਵਾ। ਤੇ ਉਹ ਵੇਖੋ ਛੋਟੇ ਛੋਟੇ ਜਿਵੇਂ ਕਹਿੰਦੇ ਹੁੰਦੇ ਆ ਨਾ ਆਲਣੇ ਬਣਾਏ ਹੋਏ ਚਿੜੀਆਂ ਦੇ, ਤੇ ਉਹ ਚੀਜ਼ ਆ। ਸਾਰੀ ਆਲੇ ਦੁਆਲੇ ਜ਼ਮੀਨ ਆ ਜੀ, ਗਰੀਨਰੀ ਆ, ਤੁਸੀਂ ਦੇਖ ਸਕਦੇ ਹੋ। ਐਗਰੀਕਲਚਰ ਲੈਂਡ ਆ, ਖੇਤ ਨੇ, ਇਹ ਤੁਸੀਂ ਦੇਖ ਸਕਦੇ ਹੋ। ਹਾਂ ਜੀ, ਮੁਰਗੇ ਘੁੰਮ ਰਹੇ ਆ ਸਵੇਰੇ ਸਵੇਰੇ। ਸਾਰੀ ਇਹ ਐਗਰੀਕਲਚਰ ਲੈਂਡ ਆ ਇੱਧਰਲੀ। ਤੇ ਬਾਕੀ ਆਪਾਂ ਇਹਨਾਂ ਦਾ ਮੈਨਿਊ ਕਾਰਡ ਦੇਖਾਂਗੇ ਜੀ, ਮੈਨਿਊ ਕਾਰਡ 'ਚ ਕਿਹੜੀ ਕਿਹੜੀ ਫੂਡ ਆਈਟਮਸ ਅਵੇਲੇਬਲ ਆ। ਬਾਕੀ ਆਪਾਂ ਚਲੋ ਚੱਲਦੇ ਹਾਂ ਹੁਣ ਆਪਾਂ ਮੈਨਿਊ ਕਾਰਡ ਵੱਲ। ਲਓ ਜੀ, ਇਹ ਗਰੇਵਾਲ ਢਾਬੇ ਦੀ ਬੈਕ ਸਾਈਡ ਆ ਤੇ ਇੱਥੇ ਇਹਨਾਂ ਦੇ ਡੌਗਸ ਵਗੈਰਾ ਰੱਖੇ ਹੋਏ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਲੱਗਿਆ ਮੈਨੂੰ, ਕਿਉਂਕਿ ਇੱਕ ਤਾਂ ਗਰੀਨਰੀ ਬਹੁਤ ਜ਼ਿਆਦਾ ਵਾ ਇੱਥੇ, ਤੇ ਬਾਕੀ ਇੱਕ ਤਰ੍ਹਾਂ ਜਿਵੇਂ ਕਹਿ ਸਕਦੇ ਹਾਂ ਵੀ ਆਪਾਂ ਨੇਚਰ ਦੇ ਨੇੜੇ ਬੈਠੇ ਹਾਂ। ਉੱਦਾਂ ਦੇਖੋ ਜੀ, ਇੱਥੇ ਡੌਗਸ ਵਗੈਰਾ ਵੀ ਰੱਖੇ ਹੋਏ ਆ ਇਹਨਾਂ ਦੇ, ਤੇ ਇੱਧਰ ਬੱਕਰੀਆਂ ਰੱਖੀਆਂ ਹੋਈਆਂ।
ਉਹਨੂੰ ਨੀ ਕੁਛ ਕਹਿੰਦਾ ਹੈਗਾ। ਹਾਂ
ਹਾਂ,
ਹਾਂ
ਇਹ ਜਿਹੜਾ ਬਲੈਕ ਆ ਇਹਦਾ ਨਾਂ ਰਾਜੂ ਰੱਖਿਆ ਹੋਇਆ, ਤੇ ਜਿਹੜਾ ਜਰਮਨ ਸ਼ੈਫਰਡ ਆ ਇਹਦਾ ਨਾਂ ਬਲੈਕ ਹੀ ਆ। ਤੇ ਇੱਧਰ ਆ ਆ ਵੀ ਦੇਖੋ,
ਹਾਂ ਹਾਂ, ਕੀ ਕਹਿ ਕੀ ਕਹਿੰਦੀ ਕੀ ਆ? ਕੁਛ ਖਾਣ ਨੂੰ ਮੰਗਦੀ ਆ।
ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਤੇ ਸਾਰਾ ਆਹ ਬੈਕ ਸਾਈਡ ਆ ਜੀ ਇਹਨਾਂ ਦਾ, ਓਪਨ ਏਰੀਆ ਬਣਾਇਆ ਹੋਇਆ, ਦੇਖ ਸਕਦੇ ਜਿਵੇਂ ਪਹਿਲਾਂ ਕਾਨਿਆਂ ਵਾਲੀ ਝੌਂਪੜੀਆਂ ਬਣਾਈਆਂ ਹੁੰਦੀਆਂ ਸੀਗੀਆਂ ਆਪਣੇ, ਤੇ ਉਦੋਂ ਦਾ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਜੀ ਅਸਲੀ ਪੰਜਾਬੀ ਵਿਰਸੇ ਵਾਲਾ ਜਿਵੇਂ ਹੁੰਦਾ ਨਾ ਢਾਬਾ ਬਣਾਇਆ ਹੋਇਆ, ਜਿਹੜਾ ਅਸਲੀ ਹੁੰਦਾ ਵਾ।
ਵਿੱਚ ਲੈ ਆਈਆਂ ਹਟ ਗਈ ਜਿਹੜੀ ਇਸ ਤਰ੍ਹਾਂ।
ਰੈਸਟੋਰੈਂਟ ਰਿਜ਼ੋਰਟ ਤਾਂ ਆਪਾਂ ਬਹੁਤ ਦੇਖਿਆ, ਆਪਾਂ ਉਹਨਾਂ ਦੇ ਇੰਟੀਰੀਅਰ ਡਿਜ਼ਾਈਨਾਂ ਨੂੰ ਮਹਿੰਗੇ ਤੋਂ ਮਹਿੰਗਾ ਦੇਖਦੇ ਆ, ਜਿਹੜੇ ਲੱਖਾਂ ਕਰੋੜਾਂ ਖਰਚ ਕਰਦੇ ਆ, ਪਰ ਅਸਲ ਹਿਸਟਰੀ ਇਹ ਆ ਜਿਹੜੇ ਹਾਈਵੇ ਤੇ ਢਾਬੇ ਹੁੰਦੇ ਆ। ਬਾਕੀ ਆਪਾਂ ਚੱਲਦੇ ਹਾਂ ਜੀ ਮੈਨਿਊ ਕਾਰਡ ਵੱਲ ਤੇ ਦੇਖਦੇ ਕਿਹੜਾ ਕਿਹੜਾ ਫੂਡ ਇੱਥੇ ਅਵੇਲੇਬਲ ਆ। ਲਓ ਜੀ, ਇਹ ਹੈਗਾ ਇਹਨਾਂ ਦਾ ਮੈਨਿਊ ਕਾਰਡ, ਗਰੇਵਾਲ ਵੈਸ਼ਨੋ ਢਾਬਾ, ਫਿਰੋਜ਼ਪੁਰ ਰੋਡ, ਬੱਦੋਵਾਲ, ਲੁਧਿਆਣਾ। ਤੇ ਨੀਚੇ ਇਹਨਾਂ ਦੇ ਕੰਟੈਕਟ ਨੰਬਰਸ ਮੈਂਸ਼ਨ, ਅਗਰ ਤੁਸੀਂ ਕੋਈ ਇਨਕੁਆਇਰੀ ਕਰਨੀ ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ। ਟਵੰਟੀ ਫੋਰ ਆਵਰ ਸਰਵਿਸ ਹੈ ਜੀ, ਚੌਵੀ ਘੰਟੇ ਖੁੱਲ੍ਹਾ ਵਾ ਤੇ ਪੈਕਿੰਗ ਦਾ ਖਾਸ ਪ੍ਰਬੰਧ ਹੈ ਜੀ, ਫਾਸਟ ਸਰਵਿਸ ਆ। ਤੇ ਲਓ ਜੀ, ਆਪਾਂ ਦੇਖਦੇ ਹਾਂ ਕਿਹੜਾ ਕਿਹੜਾ ਫੂਡ ਇੱਥੇ ਅਵੇਲੇਬਲ ਆ। ਲਓ ਜੀ, ਪਹਿਲਾਂ ਤਾਂ ਆਪਾਂ ਬ੍ਰੇਕਫਾਸਟ ਵੱਲ ਆ ਜਾਈਏ। ਬ੍ਰੇਕਫਾਸਟ 'ਚ ਪਰੌਂਠੇ ਨੇ, ਗੋਭੀ ਦਾ, ਪਨੀਰ ਦਾ, ਆਲੂ ਦਾ, ਤੇ ਬਾਕੀ ਨੀਚੇ ਸੈਲਡਸ ਆ ਗਏ ਜੀ। ਉਸ ਤੋਂ ਬਾਅਦ ਡਰਿੰਕਸ ਆ ਗਏ ਤੇ ਬਾਕੀ ਇੱਧਰ ਲੰਚ ਤੇ ਡਿਨਰ ਆ ਗਿਆ। ਸਰ੍ਹੋਂ ਦਾ ਸਾਗ ਅਵੇਲੇਬਲ ਆ, ਜਿਵੇਂ ਹੁਣ ਸਰਦੀਆਂ ਦਾ ਮੌਸਮ ਆ ਗਿਆ, ਸਰ੍ਹੋਂ ਦਾ ਸਾਗ ਲਾਈਕ ਕਰਦੇ ਆ ਆਪਣੇ ਜ਼ਿਆਦਾ, ਤੇ ਉਹ ਵੀ ਹੈਗਾ। ਤੇ ਕੁਆਲਿਟੀ ਆਫ ਫੂਡ ਬਹੁਤ ਹੀ ਵਧੀਆ ਇਹਨਾਂ ਦੀ, ਮੈਂ ਪਹਿਲਾਂ ਖਾਧੀ ਸੀਗੀ, ਅੱਜ ਵੀ ਆਪਾਂ ਪਰੌਂਠੇ ਖਾ ਕੇ ਦੇਖਾਂਗੇ ਤੇ ਉਹਦਾ ਵੀ ਟੇਸਟ ਤੁਹਾਨੂੰ ਮੈਂ ਦੱਸੂਗਾ ਕਿੱਦਾਂ ਦਾ ਵਾ। ਤੇ ਬਾਕੀ ਆਪਣਾ ਫੂਡ ਟੇਬਲ 'ਤੇ ਰੈਡੀ ਪਿਆ ਵਾ ਜੀ, ਤੇ ਦੇਖਦੇ ਹਾਂ ਉਹ ਵੀ। ਲਓ ਜੀ, ਆ ਗਿਆ ਆਪਣਾ ਮਾਰਨਿੰਗ ਬ੍ਰੇਕਫਾਸਟ ਤੇ ਨਾਲ ਚਾਹ ਵਾ, ਚਾਹ ਦੇ ਨਾਲ ਬਟਰ ਹੈ ਜੀ। ਬਟਰ ਵੀ ਵਧੀਆ ਵਾਲਾ ਮਿਲਦਾ ਵਾ ਜੀ ਅਮੂਲ ਦਾ। ਤੇ ਬਾਕੀ ਨਾਲ ਆਪਣੇ ਪਰੌਂਠੇ ਆ ਜੀ ਤੇ ਅਚਾਰ ਹੈਗਾ ਵਾ ਤੇ ਗਰੇਵਾਲ ਵੈਸ਼ਨੋ ਢਾਬਾ। ਤੇ ਕਰਦੇ ਹਾਂ ਆਪਾਂ ਇੰਜੋਏ ਆਪਣਾ ਫੂਡ ਤੇ ਗੁੜ ਵਾਲੀ ਚਾਹ ਵਾ ਜੀ ਨਾਲ, ਫਿਰ ਤੁਹਾਨੂੰ ਟੇਸਟ ਵੀ ਦੱਸੂਗਾ ਮੈਂ ਕਿੱਦਾਂ ਦਾ। ਲਓ ਜੀ, ਆਪਣੇ ਨਾਲ ਹੈਗੇ ਆ ਗਰੇਵਾਲ ਵੈਸ਼ਨੋ ਢਾਬਾ ਦੇ ਓਨਰ ਸਾਹਿਬ ਤੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਜੋ ਵੀ ਇੱਥੇ ਸਪੈਸ਼ਲ ਆਈਟਮ, ਜਿਵੇਂ ਹਰ ਰੈਸਟੋਰੈਂਟ ਦੀ ਇੱਕ ਸਪੈਸ਼ਲ ਆਈਟਮਸ ਹੁੰਦੀਆਂ ਨੇ। ਤੇ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਲਵਦੀਪ ਗਰੇਵਾਲ ਜੀ।
ਸਰ, ਪਹਿਲਾਂ ਤਾਂ ਬਹੁਤ ਬਹੁਤ thank you ਜੀ, ਤੁਸੀਂ ਇੰਨੇ ਸ਼ਾਰਟ ਨੋਟਿਸ 'ਤੇ ਵੀਡੀਓ ਸ਼ੂਟ ਕਰਨ ਦੀ ਪਰਮਿਸ਼ਨ ਦੇ ਤੀ ਜੀ ਤੇ ਢਾਬੇ ਦੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਤੇ ਸਰ, ਮੈਂ ਜਿਵੇਂ ਪੁੱਛਣਾ ਵੀ ਢਾਬਾ ਜਿਵੇਂ ਆਪਣਾ ਹਾਈਵੇ 'ਤੇ ਆ ਤੇ ਮਤਲਬ ਕਸਟਮਰ ਵਗੈਰਾ ਆਪਣੇ ਵਧੀਆ ਆਉਂਦੇ ਆ ਤੇ ਕੁਆਲਿਟੀ ਆਫ ਫੂਡ ਵੀ ਤੁਹਾਡੀ ਬਹੁਤ ਵਧੀਆ।
ਹਾਂਜੀ ਹਾਂਜੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਅਸੀਂ ਸੈਕਿੰਡ ਟਾਈਮ ਇੱਥੇ ਅੱਜ ਸਪੈਸ਼ਲ ਆਏ ਆ ਬ੍ਰੇਕਫਾਸਟ ਵਾਸਤੇ ਤੇ ਉਹਦਾ ਵੀ ਪਰੌਂਠੇ ਮਤਲਬ ਬਹੁਤ ਹੀ ਵਧੀਆ, ਜਿਵੇਂ ਇੱਕ ਤਰ੍ਹਾਂ ਘਰ ਵਰਗਾ ਖਾਣਾ ਹੁੰਦਾ ਵਾ ਉੱਦਾਂ ਦਾ ਟੇਸਟ ਸੀਗਾ ਤੇ ਪਿਓਰ ਸ਼ੁੱਧ ਵੈਸ਼ਨੂੰ ਢਾਬਾ ਵਾ ਤੁਹਾਡਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਪਿਓਰ ਸ਼ੁੱਧ ਹੈ ਜੀ।
ਹਾਂਜੀ, ਮਤਲਬ ਬਿਲਕੁਲ ਵੀ ਨੋਨ ਵੈਜ ਕੁਛ ਨਹੀਂ ਹੁੰਦਾ।
ਨੋ ਨੋ ਨੋ, ਕੋਈ ਨੋਨ ਵੈਜ ਦਾ ਕੋਈ ਇਸਤੇਮਾਲ ਨਹੀਂ।
ਹਾਂਜੀ, ਪਿਓਰ ਵੈਸ਼ਨੂੰ ਢਾਬਾ ਵਾ। ਹਾਂਜੀ, ਤੇ ਸਰ ਮੈਂ ਉਹੀ ਚੀਜ਼ ਪੁੱਛਣੀ, ਜਿਵੇਂ ਹਰ ਰੈਸਟੋਰੈਂਟ ਦੀ ਇੱਕ ਸਿਗਨੇਚਰ ਆਈਟਮ ਹੁੰਦੀ ਹੈ, ਜਿਵੇਂ ਸਪੈਸ਼ਲ ਹੁੰਦੀ ਆ, ਤੇ ਆਪਣਾ ਮਤਲਬ ਜ਼ਿਆਦਾ ਡਿਮਾਂਡਿੰਗ ਫੂਡ ਕਿਹੜਾ ਇੱਥੇ?
ਹਾਂਜੀ ਹਾਂਜੀ।
ਜ਼ਿਆਦਾਤਰ ਸੇਬ ਭਾਜੀ ਹੋ ਗਈ ਜੀ, ਦਾਲ ਮੱਖਣੀ ਹੋ ਗਈ ਅਤੇ ਮਲਾਈ ਕੋਫਤਾ ਹੋ ਗਿਆ ਜੀ।
ਹਾਂਜੀ। ਅੱਛਾ, ਤੇ ਬਾਕੀ ਜਿਵੇਂ ਬ੍ਰੇਕਫਾਸਟ ਹੁੰਦਾ, ਬ੍ਰੇਕਫਾਸਟ 'ਚ?
ਬ੍ਰੇਕਫਾਸਟ ਵਿੱਚ ਪਰੌਂਠੇ ਹੋ ਗਏ ਜੀ, ਤਵੇ ਵਾਲੇ ਪਰੌਂਠੇ ਹੁੰਦੇ ਆ ਸਵੇਰੇ ਸਵੇਰੇ, ਅਤੇ ਬਾਕੀ ਤੰਦੂਰ ਵਾਲੇ ਪਰੌਂਠੇ ਸਾਰਾ ਦਿਨ ਚੱਲੀ ਜਾਂਦੇ ਆ।
ਹਾਂਜੀ। ਹਾਂਜੀ। ਬਾਕੀ ਜਿਵੇਂ ਹੁਣ ਸਰਦੀਆਂ ਆਉਂਦੀਆਂ ਪਈਆਂ, ਸਰਦੀਆਂ ਜਿਵੇਂ ਜਿਵੇਂ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਉਹ ਵੀ ਸਟਾਰਟ ਹੋ ਚੁੱਕਿਆ ਆਪਣਾ?
ਹਾਂਜੀ, ਇਹ ਇਹ ਚੱਲਦਾ ਲਗਾਤਾਰ ਚੱਲਦਾ। ਹਾਂਜੀ, ਲਗਾਤਾਰ।
ਅੱਛਾ, ਲਗਾਤਾਰ ਚੱਲਦਾ ਪਿਆ।
ਹਾਂਜੀ, ਸਰ੍ਹੋਂ ਦਾ ਸਾਗ।
ਤੇ ਸਰਦੀਆਂ 'ਚ ਜਿਵੇਂ ਕਹਿੰਦੇ ਵੀ ਸਵੀਟਸ 'ਚ ਵੀ ਜਿਵੇਂ ਹੁੰਦੀ ਹੈ?
ਸਵੀਟ ਦੇ ਵਿੱਚ ਗਜਰੇਲਾ ਹੁੰਦਾ ਜੀ, ਗਰਮ ਗੁਲਾਬ ਜਾਮਣ ਹੁੰਦੀ ਹੈ ਜੀ।
ਅੱਛਾ, ਗਜਰੇਲਾ ਵੀ ਹੈਗਾ, ਗਰਮ ਗੁਲਾਬ ਜਾਮਣ ਵੀ ਹੈਗਾ। ਤੇ restaurant veg, pure veg restaurant, pure Vaishno.
ਹਾਂਜੀ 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 pure veg ਹੈ ਜੀ। ਹਾਂਜੀ ਹਾਂਜੀ
ਠੀਕ ਹੈ। ਤੇ ਜਿਵੇਂ ਮੈਂ ਦੇਖ ਸਕਦਾ ਤੁਸੀਂ ਵੀ ਇੱਧਰ ਬੈਕ ਸਾਈਡ ਓਪਨ ਏਰੀਆ 'ਚ ਬਣਾਇਆ ਹੋਇਆ ਬਹੁਤ ਬਹੁਤ ਵਧੀਆ ਗ੍ਰੀਨਰੀ 'ਚ, ਤੇ ਬਾਕੀ ਤੁਹਾਡੇ ਪੰਛੀਆਂ ਪੁੰਛੀਆਂ ਦੇ ਆਲਣੇ ਵੀ ਬਹੁਤ ਵਧੀਆ ਬਣ।
ਹਾਂਜੀ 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 ਇਹ ਸਾਡੇ ਪਹਿਲਾਂ ਖੇਤ ਹੁੰਦੇ ਸੀਗੇ ਜੀ।
ਅੱਛਾ।
ਇਹ ਸਾਡੇ ਪਹਿਲਾਂ ਖੇਤ ਹੁੰਦੇ ਸੀਗੇ, ਖੇਤ ਤੋਂ ਹੀ ਅਸੀਂ ਇੱਥੇ ਪਹਿਲਾਂ ਮੱਝਾਂ ਵਗੈਰਾ ਰੱਖੀਆਂ ਹੁੰਦੀਆਂ ਸੀ, ਗਾਵਾਂ।
ਹਾਂਜੀ। ਹਾਂਜੀ।
ਹੌਲੀ ਹੌਲੀ ਇੱਥੇ ਅਸੀਂ ਨਾਲ ਢਾਬੇ ਦਾ ਸ਼ੁਰੂ ਕਰਤਾ, ਫਿਰ ਉਹ ਡੈਰੀ ਦਾ ਕੰਮ ਅਸੀਂ ਬੰਦ ਕਰਤਾ ਅਤੇ ਢਾਬੇ ਦਾ ਸਾਡਾ ਵਧੀਆ ਚੱਲ ਪਿਆ, ਪੰਦਰਾਂ ਵੀਹ ਸਾਲ ਤੋਂ ਵਧੀਆ ਚੱਲੀ ਜਾਂਦਾ ਵਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹਨੂੰ ਹੌਲੀ ਹੌਲੀ ਵਧਾਈ ਜਾਂਦੇ ਜੀ, ਵਧੀਆ ਚੱਲੀ ਜਾਂਦਾ, ਖਾਣਾ ਪੀਣਾ ਸਾਡਾ ਵਧੀਆ ਪੂਰਾ।
ਠੀਕ ਹੈ ਜੀ। ਠੀਕ ਹੈ, ਹੌਲੀ ਹੌਲੀ ਵਧਾਈ। ਤੇ ਬਾਕੀ ਜਿਵੇਂ ਤੁਸੀਂ ਦੇਖ ਸਕਦੇ ਵੀ ਪਿੱਛੇ ਐਨੀਮਲ ਲਵਰ ਵੀ ਨੇ ਬਹੁਤ ਵਧੀਆ, ਇਹਨਾਂ ਦੇ ਡਕਸ ਵਗੈਰਾ ਵੀ ਰੱਖੇ ਹੋਏ ਤੇ ਡੌਗਸ ਵੀ ਰੱਖੇ ਹੋਏ ਆ, ਤੇ ਬਾਕੀ ਬੱਕਰੀਆਂ ਵੀ। ਇਹ ਸਰ ਮਤਲਬ ਕਿਵੇਂ ਤੁਹਾਨੂੰ ਇਹ ਆਈਡੀਆ, ਜਿਵੇਂ ਡੌਗਸ ਤਾਂ ਆਪਾਂ ਘਰਾਂ 'ਚ ਦੇਖੇ ਹੋਏ ਆ, ਤੇ ਬੱਕਰੀਆਂ ਤਾਂ ਜਿਵੇਂ ਮਤਲਬ ਜਿਨ੍ਹਾਂ ਨੇ ਦੁੱਧ ਵਗੈਰਾ ਪਾਉਣਾ ਹੁੰਦਾ ਉਹਨਾਂ ਦੀ ਹੀ ਹੁੰਦੀਆਂ ਜ਼ਿਆਦਾਤਰ।
ਹਾਂਜੀ ਹਾਂਜੀ ਉੱਦਾਂ ਉੱਦਾਂ ਹੀ ਆ, ਡੇਕਾਂ ਡੁੱਕਾਂ ਵਗੈਰਾ ਜ਼ਿਆਦਾ ਨੇ ਨਾ, ਅਤੇ ਇਹਨਾਂ ਦੇ ਪੱਤੇ ਪੁੱਤੇ ਝੜਦੇ ਰਹਿੰਦੇ ਆ, ਅਤੇ ਫਿਰ ਅਸੀਂ ਆਪ ਹੀ ਇਹਨਾਂ ਨੂੰ ਉਹਨੇ ਤੋੜ ਕੇ ਇਹਨਾਂ ਨੂੰ ਪਾ ਦਿੰਦੇ ਹਾਂ।
ਹਾਂਜੀ। ਠੀਕ ਹੈ ਜੀ।
ਚਲੋ ਬਾਕੀ ਜਿਹੜਾ ਸਾਡਾ ਸਬਜ਼ੀਆਂ ਦੇ ਛਿਲਕੇ ਹੁੰਦੇ ਉਹਨਾਂ ਨੂੰ ਪਾ ਦਈਦੇ।
ਇਹ ਮਤਲਬ ਇਹ ਮਤਲਬ ਜਿਵੇਂ ਤੁਹਾਡੇ ਇੱਥੇ ਵਰਕਰ ਕਹਿ ਰਹੇ ਸੀ ਵੀ ਤੁਸੀਂ ਤੋਂ ਕਿਸੇ ਤੋਂ ਲੈ ਲਈਆਂ ਸੀਗੀਆਂ, ਵੀ ਉਹ ਤਾਂ ਵੀ ਵੱਢਣ ਵੁੱਢਣ ਵਾਸਤੇ ਹੀ ਲੈ ਕੇ ਜਾ ਰਹੇ ਸੀ ਇਹਨਾਂ ਨੂੰ।
ਹਾਂਜੀ, ਪਹਿ ਨਹੀਂ, ਉਹ ਆਪਣੇ ਕੋਈ ਟਰੱਕ ਦੇ ਵਿੱਚ ਲੈ ਕੇ ਜਾ ਰਿਹਾ ਸੀਗਾ, ਉਹ ਵੇਚਣ ਆਇਆ ਸੀ ਇੱਥੇ ਵੱਢਣ ਵਾਸਤੇ ਲੁਧਿਆਣੇ।
ਹਾਂਜੀ। ਹਾਂਜੀ, ਮਤਲਬ ਜਿਵੇਂ ਹਾਂ।
ਇਹ ਇਹਨਾਂ ਦੀ ਉਮਰ ਬਾਹਲੀ ਛੋਟੀ ਸੀ, ਉਹ ਉਹਨਾਂ ਨੇ ਲਈਆਂ ਨਹੀਂ, ਅਤੇ ਅਸੀਂ ਉਹਨਾਂ ਨੂੰ, ਉਹ ਸਾਨੂੰ ਕਹਿੰਦਾ ਵੀ ਤੁਸੀਂ ਰੱਖ ਲਓ, ਅਸੀਂ ਇੱਥੇ ਰੱਖ ਲਈਆਂ ਬਸ।
ਹਾਂਜੀ। ਅੱਛਾ। ਹਾਂ, ਅੱਛਾ, ਮਤਲਬ ਉਹੀ ਆ ਵੀ ਮਤਲਬ ਵੀ ਵੱਢਣ ਵਾਸਤੇ ਹੀ ਲੈ ਕੇ ਵੀ ਤੁਸੀਂ ਮਤਲਬ ਇੱਥੇ ਵੀ ਵੈਸੇ।
ਚਲੋ ਹਾਂਜੀ, ਉਮਰ ਛੋਟੀ ਸੀ ਇਹਨਾਂ ਦੀ, ਉਹਨਾਂ ਨੇ ਕਸਾਈਆਂ ਨੇ ਲਈਆਂ ਨਹੀਂ ਹੈਗੀਆਂ, ਅਤੇ ਇਹ ਫਿਰ ਟਰੱਕ ਵਾਲਾ ਕਹਿੰਦਾ ਤੁਸੀਂ ਰੱਖ ਲਓ ਵੀ ਮੈਂ ਯੂਪੀ ਨੂੰ ਜਾਣਾ, ਮੈਂ ਕਿੱਥੇ ਨਾਲ ਲੈ ਕੇ ਜਾਊਂ।
ਹਾਂ। ਠੀਕ।
ਅਸੀਂ ਕਿਹਾ ਸਾਡੇ ਕੋਲ ਛੱਡ ਦੇ ਬਸ, ਇੱਥੇ ਰਹਿੰਦੇ।
ਠੀਕ ਹੈ ਜੀ। ਅੱਛਾ, ਜਿਵੇਂ ਆ ਜਿਵੇਂ ਆ ਦੋ ਹੀ ਰੱਖੀਆਂ ਹੋਈਆਂ ਨੇ ਹਨਾ ਫਿਲਹਾਲ। ਅੱਛਾ, ਦੋਨੋਂ ਹੀ ਤੁਸੀਂ ਉਹਨਾਂ ਤੋਂ ਹੀ ਲਈਆਂ ਸੀਗੀਆਂ?
ਹਾਂਜੀ ਹਾਂਜੀ ਹਾਂਜੀ
ਤੇ ਡੌਗ ਡੌਗਸ ਇਹ ਆਪਣੇ ਘਰ ਦੇ ਹੀ ਆ?
ਹਾਂਜੀ ਹਾਂਜੀ ਹਾਂਜੀ
ਅੱਛਾ, ਤੇ ਬਾਕੀ ਜਿਵੇਂ ਹੋਰ ਕਿਹੜੇ ਕਿਹੜੇ ਆਪਾਂ ਐਨੀਮਲਸ ਤੁਸੀਂ ਇੱਥੇ ਰੱਖ ਚੁੱਕੇ ਹੋ ਪਹਿਲਾਂ ਜਾਂ ਹੋਰ ਕੋਈ ਅੱਗੇ?
ਇੱਥੇ ਇੱਕ ਗਾਂ ਰੱਖੀ ਹੁੰਦੀ ਸੀ ਸਾਡੇ ਕੋਲੇ।
ਹਾਂਜੀ।
ਉਹ ਗਾਂ ਇੱਕ ਦਿਨ ਉਹਨੂੰ ਹੋ ਗਈ ਸੀ ਤਿੰਨ ਚਾਰ ਸਾਲ ਰੱਖੇ ਨੂੰ, ਅਤੇ ਉਹ ਇੱਕ ਦਿਨ ਰੱਸਾ ਤੜਾ ਕੇ ਆ ਗਈ, ਚਲੀ ਗਈ, ਮੁੜ ਕੇ ਆਈ ਨਹੀਂ, ਆਪੇ ਭੱਜ ਭੁੱਜ ਗਈ ਉੱਥੋਂ।
ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ।
ਅਤੇ ਚਲੋ ਪੱਠੇ ਪੁੱਠੇ ਲਿਆ ਕੇ ਉਹਨੂੰ ਪਾ ਦਈਦੇ ਸੀਗੇ, ਨਾਲੇ ਸੇਵਾ ਹੋ ਜਾਂਦੀ ਸੀ।
ਹਾਂਜੀ। ਅੱਛਾ, ਬੱਕਰੀਆਂ ਤੁਸੀਂ ਮਤਲਬ ਉਹਨਾਂ ਤੋਂ ਲੈ ਲਈਆਂ ਸੀ ਵੀ ਉਹ ਤਾਂ ਮਤਲਬ ਕਟਿੰਗ ਕਰਨ ਵਾਸਤੇ ਹੀ ਲੈ ਕੇ ਜਾ ਰਹੇ ਸੀ।
ਉਹ ਟਰੱਕ ਭਰ ਕੇ ਲੈ ਕੇ ਆਏ ਸੀਗੇ ਯੂਪੀ ਤੋਂ, ਅਤੇ ਇਹਨਾਂ ਦੀ ਉਮਰ ਬਾਹਲੀ ਛੋਟੀ ਸੀ, ਕਸਾਈਆਂ ਕੋਲੇ।
ਅੱਛਾ, ਜਿਵੇਂ ਕਸਾਈਆਂ ਕੋਲੇ ਲੈ ਕੇ ਜਾਂਦੇ ਆ ਵੀ। ਹਾਂਜੀ, ਜਿਵੇਂ ਹਾਂਜੀ।
ਇਹਨਾਂ ਦੀ ਉਮਰ ਬਾਹਲੀ ਛੋਟੀ ਸੀਗੀ, ਅਤੇ ਇਹ ਉਹਨਾਂ ਨੇ ਕਟਾਈ ਕਟਾਈ ਕੀਤੀ ਨਹੀਂ ਅਤੇ ਉਹਨਾਂ ਨੇ ਵਾਪਸ ਕਰਤੀਆਂ।
ਹਾਂਜੀ।
ਉਹ ਇੱਥੇ ਰੋਟੀ ਖਾਣ ਆਏ, ਸਾਨੂੰ ਕਹਿੰਦੇ ਸਾਡੇ ਕੋਲ ਦੋ ਬੱਚੇ ਨੇ ਛੋਟੇ, ਅਸੀਂ ਕਿਹਾ ਸਾਡੇ ਕੋਲ ਛੱਡ ਦੇ, ਉਦੋਂ ਤਾਂ ਇੱਥੇ ਹੀ ਰਹੀ ਜਾਂਦੇ ਜੀ, ਇੱਥੇ ਰਹੀ ਜਾਂਦੇ ਆ ਜੀ।
ਠੀਕ। ਹਾਂਜੀ। ਅੱਛਾ ਜੀ, ਉਦੋਂ ਤੋਂ ਤੁਸੀਂ ਇੱਥੇ ਲੈ ਲਈਆਂ ਸੀਗੀਆਂ, ਠੀਕ ਹੈ। ਤੇ ਰੈਸਟੋਰੈਂਟ ਦਾ ਖਾਣਾ ਬਹੁਤ ਵਧੀਆ ਸੀਗਾ ਤੇ ਅਸੀਂ ਸੈ ਅੱਜ Special second time ਅਸੀਂ ਆਏ ਹਾਂ ਇੱਥੇ, ਤੇ ਬਾਕੀ ਨੈਕਸਟ ਟਾਈਮ ਸਾਗ ਵੀ ਤੁਹਾਡਾ ਟੇਸਟ ਕਰਾਂਗੇ।
ਹਾਂਜੀ ਹਾਂਜੀ, thank you. ਹਾਂਜੀ ਹਾਂਜੀ
ਤੇ ਬਾਕੀ ਟਾਈਮਿੰਗ ਆਪਣੀ ਕੀ, ਚੌਵੀ ਘੰਟੇ?
ਹਾਂਜੀ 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 ਚੌਵੀ ਘੰਟੇ ਜੀ, ਚੌਵੀ ਘੰਟੇ।
ਅੱਛਾ, ਟਵੰਟੀ ਫੋਰ ਬਾਈ ਸੈਵਨ ਖੁੱਲ੍ਹਾ, ਚਾਹੇ ਗਰਮੀ ਚਾਹੇ ਸਰਦੀ ਆ।
ਹਾਂਜੀ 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 ਚੌਵੀ ਘੰਟੇ ਜੀ।
ਠੀਕ ਹੈ sir, thank you sir, thank you so much, ਬਹੁਤ ਬਹੁਤ ਧੰਨਵਾਦ ਤੁਹਾਡਾ।
Okay, thank you. Thank you.
ਤੇ ਬਾਕੀ ਇਹ ਸੀਗੇ ਜੀ ਆਪਣੇ ਇੱਥੇ ਦੇ ਓਨਰ ਗਰੇਵਾਲ ਢਾਬੇ ਦੇ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਤੁਸੀਂ ਦੇਖ ਸਕਦੇ ਇਹਨਾਂ ਦੇ ਡੌਗਸ ਵੀ ਰੱਖੇ ਹੋਏ ਤੇ ਐਨੀਮਲਸ ਵੀ ਰੱਖੇ ਹੋਏ ਆ, ਤੇ ਉੱਪਰ ਪੰਛੀਆਂ ਦੇ ਆਲਣੇ ਵੀ ਰੱਖੇ ਹੋਏ। ਤੇ ਇਹ ਚੀਜ਼ ਬਹੁਤ ਵਧੀਆ ਵਾ, ਕਿਉਂਕਿ ਅੱਜ ਦੇ ਟਾਈਮ 'ਚ ਐਨੀਮਲ ਵਾਸਤੇ ਬਹੁਤ ਹੀ ਜ਼ਿਆਦਾ ਅਵੇਅਰਨੈਸ ਆ ਚੁੱਕੀ ਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਐਨੀਮਲ ਕਰੂਐਲਟੀ ਦੇ ਕੇਸਿਸ ਅਗਰ ਵੀ ਜ਼ਿਆਦਾ ਆਉਂਦੇ ਤਾਂ ਸਾਂਭ ਸੰਭਾਲ ਕਰਨ ਵਾਲੇ ਵੀ ਬਹੁਤ ਲੋਕ ਨੇ। ਕਹਿੰਦੇ ਹੁੰਦੇ ਨਾ ਵੀ ਜੇ ਮਾਰਨ ਵਾਲੇ ਵੀ ਹੁੰਦੇ ਤੇ ਬਚਾਉਣ ਵਾਲੇ ਵੀ ਬਹੁਤ ਹੁੰਦੇ ਆ, ਉਹੀ ਚੀਜ਼ ਇੱਥੇ ਦੇਖੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜਿਵੇਂ ਇਹਨਾਂ ਨੇ ਹਰ ਤਰ੍ਹਾਂ ਦੇ ਜਾਨਵਰ ਵੀ ਰੱਖ ਚੁੱਕੇ ਆ, ਗਾਵਾਂ ਵੀ ਰੱਖੀਆਂ, ਮੱਝਾਂ ਵੀ ਰੱਖੀਆਂ, ਤੇ ਹੁਣ ਇਹਨਾਂ ਕੋਲ ਗੋਟਸ ਨੇ, ਬੱਕਰੀਆਂ ਨੇ, ਬਾਕੀ ਆ ਡੌਗਸ ਇਹਨਾਂ ਦੇ ਆਪਣੇ ਆ ਤੇ ਪਿੱਛੇ ਰੱਖੇ। ਬਾਕੀ ਮੈਂ ਤੁਹਾਨੂੰ ਇੱਕ ਵਾਰੀ ਇਹ ਚੀਜ਼ ਕਹੂੰਗਾ ਵੀ ਕੁਆਲਿਟੀ ਆਫ ਫੂਡ ਬਹੁਤ ਵਧੀਆ ਸੀ, ਟੇਸਟ ਵੀ ਬਹੁਤ ਵਧੀਆ। ਤੁਸੀਂ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ ਤੁਹਾਨੂੰ ਤੇ ਤਾਂ ਕਿ ਤੁਸੀਂ ਈਜ਼ੀਲੀ ਇੱਥੇ ਆ ਸਕਦੇ ਹੋ। ਬਾਕੀ ਇਹ ਮੁੱਲਾਪੁਰ ਫਿਰੋਜ਼ਪੁਰ ਰੋਡ ਲੁਧਿਆਣਾ ਤੇ ਹੈਗਾ ਗਰੇਵਾਲ ਵੈਸ਼ਨੋ ਢਾਬਾ ਵਾ, ਤੇ ਨਾਲ ਹੀ ਸਵੀਟ ਸ਼ਾਪ ਇਹਨਾਂ ਦਾ ਚੌਵੀ ਬਾਈ ਸੱਤ ਓਪਨ ਆ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਲਓ ਜੀ, ਆਪਾਂ ਆ ਗਏ ਗਰੇਵਾਲ ਸ਼ੁੱਧ ਵੈਸ਼ਨੋ ਢਾਬਾ ਐਂਡ ਸਵੀਟਸ ਤੋਂ ਬਾਹਰ, ਤੇ ਇਹ ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ ਫਿਰੋਜ਼ਪੁਰ ਰੋਡ ਆ, ਪੂਰੀ ਮੁੱਲਾਪੁਰ ਰੋਡ ਕਹਿ ਸਕਦੇ ਇਹਨੂੰ, ਫਿਰੋਜ਼ਪੁਰ ਰੋਡ ਲੁਧਿਆਣਾ ਰੈਸਟੋਰੈਂਟ ਇਹ ਬਣਿਆ ਹੋਇਆ ਢਾਬਾ ਹਾਈਵੇ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ ਪੂਰਾ ਹਾਈਵੇ ਆ। ਤੇ ਤੁਸੀਂ ਮੈਂ ਕੀ ਕਹਿੰਦੇ ਆ ਲੋਕੇਸ਼ਨ ਸ਼ੇਅਰ ਕਰ ਦੂੰਗਾ ਤਾਂ ਕਿ ਤੁਸੀਂ ਈਜ਼ੀਲੀ ਵਿਜ਼ਿਟ ਕਰ ਸਕੋ। ਬਾਕੀ ਕੁਆਲਿਟੀ ਆਫ ਫੂਡ ਬਹੁਤ ਹੀ ਵਧੀਆ, ਬਿਲਕੁਲ ਵੀ ਨਾਨ ਵੈਜ ਦੀ ਕੋਈ ਵੀ ਆਈਟਮ ਇੱਥੇ ਅਵੇਲੇਬਲ ਨਹੀਂ ਹੈਗੀ। ਸ਼ੁੱਧ ਵੈਸ਼ਨੋ ਢਾਬਾ ਵਾ ਜੀ ਇਹ, ਤੇ ਸਰਦੀਆਂ 'ਚ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਵੀ ਸ਼ੁਰੂ ਕੀਤੀ, ਤੇ ਡਿਜ਼ਰਟਸ 'ਚ ਇਹਨਾਂ ਦੇ ਗਜਰੇਲਾ, ਗੁਲਾਬ ਜਾਮਣ ਵੀ ਬਹੁਤ ਫੇਮਸ ਆ, ਜੋ ਕਿ ਹੌਟ ਸੈਲਿੰਗ ਅੱਜ ਦੇ ਟਾਈਮ 'ਚ। ਤੇ ਬਾਕੀ ਆਪਾਂ ਐਂਡ ਕਰਦੇ ਆਪਣਾ ਅੱਜ ਦਾ ਵਲੌਗ, ਤੇ ਪਲੀਜ਼ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਜਲਦੀ ਮਿਲੂੰਗਾ ਤੁਹਾਨੂੰ ਇੱਕ ਨਵੇਂ ਵਲੌਗ ਨਾਲ। Okay, thank you, take care, bye, ਸਤਿ ਸ਼੍ਰੀ ਅਕਾਲ।